ਚੈੱਕ ਕਰੋ ਬਾਈ, ਤੇ ਸੁਹਾਗੇ ਪਏ ਆ। ਇਹ ਕਿੰਨੇ ਤੋਂ ਕਿੰਨੇ ਸਾਈਜ਼ ਤੱਕ ਦੇ ਹੋਣਗੇ ਵੀਰੇ ਤੁਹਾਡੇ ਕੋਲ?
ਇਹ ਦਸ ਫੁੱਟ ਤੋਂ ਲੈ ਕੇ ਚੌਦਾਂ ਪੰਦਰਾਂ ਫੁੱਟ ਤੱਕ ਜੀ, ਦਸ ਇੰਚ ਤੋਂ ਲੈ ਕੇ ਅਠਾਰਾਂ ਇੰਚ ਤੱਕ ਉੱਚਾ ਬਣਾਉਂਦੇ।
ਓਕੇ,
ਇਹ ਦੇਸੀ ਕਿੱਕਰ ਦੇ ਵੀਰੇ ਉੱਪਰ ਇਹ ਜੰਡ ਆ, ਦੇਸੀ ਕਿੱਕਰ ਤੇ ਜੰਡ ਹੀ ਵਰਤਦੇ ਆ ਜ਼ਿਆਦਾ ਆਪਾਂ।
ਦੇਸੀ ਕਿੱਕਰ ਤੇ ਜਾਂਡੀ ਵਰਤਦੇ ਹੋ,
ਹਾਂਜੀ, ਸਾਰਿਆਂ 'ਚ ਹੈਵੀ ਕੁੰਡਾ ਵਰਤਿਆ ਹੁੰਦਾ, ਪਤਲਾ ਕੁੰਡਾ ਨਹੀਂ ਵਰਤਦੇ ਆਪਾਂ।
ਜਮਾ ਹੈਵੀ ਹੁੰਦਾ।
ਹਾਂਜੀ, ਵਿਚਾਲੇ ਵੀ ਆਪਾਂ ਲੱਕੜ ਦੀ ਥਾਂ ਤੇ ਪੈਪ ਪਾਉਂਦੇ ਆ ਜੀ, ਲੱਕੜ ਸਮੇਂ ਨੂੰ ਟੁੱਟ ਕੇ ਭੁਰ ਜਾਂਦੀ ਹੈ।
ਠੀਕ ਆ ਜੀ। ਹੂੰ ਅੱਛਾ, ਵਿਚਾਲੇ ਤੁਹਾਡੇ ਇੱਥੇ ਪੈਪ ਹੀ ਪਾਉਣੇ ਹੋ, ਲੱਕੜ ਨਹੀਂ ਪਾਉਂਦੇ।
ਹਾਂ, ਇਹ ਪੈਪ ਐ ਨਹੀਂ ਵੀ ਸੁਹਾਗਾ। ਹਾਂਜੀ ਹਾਂਜੀ, ਹਾਂ, ਵੱਡੀ ਬਾਸਲ ਲਾ ਕੇ ਪੰਜ ਥਾਵਾਂ ਬੰਨ੍ਹਦੇ ਆ ਵੀ ਵਿੰਗਾ ਨਾ ਹੋਵੇ ਕੱਲ੍ਹ ਨੂੰ।
ਠੀਕ ਆ ਬਈ, ਵਿੰਗਾ ਨਾ ਹੋਵੇ, ਪੂਰੀ ਮਜ਼ਬੂਤੀ ਆ ਕਹਿ ਲਈਏ।
ਹਾਂ, ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਇਸ ਟਾਈਮ ਮੈਂ ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਦੇ ਵਿੱਚ ਖੜਾ, ਤਹਿਸੀਲ ਨਿਹਾਲ ਸਿੰਘ ਵਾਲਾ ਦੇ ਵਿੱਚ। ਤੇ ਆਹ ਦੇਖੋ ਬਾਈ, ਤੁਸੀਂ ਸੁਹਾਗੇ ਦੇਖ ਰਹੇ ਹੋਵੋਗੇ। ਤੇ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਦਿਲ ਤੋਂ ਬਿਨਾਂ ਬੰਦਾ ਨਹੀਂ, ਉਵੇਂ ਆ ਵੀ ਸੁਹਾਗੇ ਤੋਂ ਬਿਨਾਂ ਖੇਤੀਬਾੜੀ ਨਹੀਂ ਗੀ। ਹੋਰ ਸੰਦ ਬਥੇਰੇ ਆਉਂਦੇ ਆ, ਪਰ ਇਹ ਸੁਹਾਗੇ ਦਾ ਕੰਮ ਜਿਹੜਾ ਇਹ ਆ ਉਹ ਇਹਦਾ ਹੀ ਆ ਨਾ। ਤੇ ਬਾਈ ਹੋਰੀ ਸੁਹਾਗੇ ਤਿਆਰ ਕਰਦੇ ਆ। ਇਹ ਸੁਹਾਗੇ ਤੋਂ ਮੈਂ ਦਿਖਾਉਣ ਦਾ ਮਕਸਦ ਇਹ ਆ ਵੀ ਇਹ ਦੇਖ ਸਕਦੇ ਹੋ ਹੁਣ ਜਾ ਰਹੇ ਆ ਇਸ ਟਾਈਮ। ਤੇ ਆਜੋ ਹੁਣ ਤੁਹਾਨੂੰ ਬਾਈ ਹੋਰਾਂ ਦੇ ਨਾਲ ਮਿਲਾਉਣਾ ਬਾਈ, ਪਿੰਡ ਮਾਛੀਕੇ ਦੇ ਵਿੱਚ ਆ। ਬਾਈ ਦੀ ਲੋਕੇਸ਼ਨ ਪੂਰੀ ਪ੍ਰੋਪਰ ਘਰ ਦੀ ਜਾਣ ਲਾਂਗੇ। ਘਰੇ ਤਿਆਰ ਕਰਦਾ, ਸਭ ਤੋਂ ਵੱਡੀ ਗੱਲ ਆ, ਕੋਈ ਇਹਨਾਂ ਦੀ ਫਰਮ ਨਹੀਂ ਹੈਗੀ, ਕੋਈ ਮੰਨ ਕੇ ਚੱਲੋ ਕੋਈ ਵਰਕਸ਼ਾਪ ਨਹੀਂ ਹੈਗੀ, ਘਰੇ ਤਿਆਰ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਬਾਈ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ। ਲੋਕੇਸ਼ਨ ਦੱਸ ਦਿਓ ਵੀ ਕਿੱਥੇ ਆਉਣ ਬੰਦੇ, ਤੁਹਾਡਾ ਘਰ ਦੀ ਲੋਕੇਸ਼ਨ ਆ ਮੇਨ?
ਹਾਂਜੀ ਹਾਂਜੀ ਵੀਰ ਜੀ, ਪਿੰਡ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਨੇੜੇ ਦਾਣਾ ਮੰਡੀ ਜੀ।
ਜੀ ਜੀ, ਦਾਣਾ ਮੰਡੀ ਦੇ ਨੇੜੇ ਆ। ਕਿਹੜਾ ਫੋਨ ਕਰ ਲਵੇ ਆ ਕੇ ਤੁਹਾਨੂੰ ਹਨਾ?
ਹਾਂਜੀ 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 ਵੀਰੇ।
ਫੋਨ ਨੰਬਰ ਬਾਈ ਉਹਨਾਂ ਦਾ ਪਾਵਾਂਗੇ ਜੀ। ਤੇ ਬਰੇ ਉਹ ਤੁਹਾਨੂੰ ਸੁਹਾਗੇ ਦਿਖਾ ਦਿੰਨੇ ਆ। ਵੀਰੇ ਤੁਸੀਂ ਕਦੋਂ ਕਦੋਂ ਤਿਆਰ ਕਰਦੇ ਆ ਇਹ?
ਇਹ ਦੋ ਹਜ਼ਾਰ ਤਿੰਨ ਚਾਰ ਵੇਲੇ ਦੇ ਕਰਦੇ ਆ ਜੀ।
ਦੋ ਹਜ਼ਾਰ ਤਿੰਨ ਚਾਰ ਤੋਂ ਬਾਈ ਹੋਰੀ ਤਿਆਰ ਕਰਦਾ। ਤੁਸੀਂ ਚੈੱਕ ਕਰੋ ਬਾਈ, ਤੇ ਸੁਹਾਗੇ ਪਏ ਆ। ਇਹ ਕਿੰਨੇ ਤੋਂ ਕਿੰਨੇ ਸਾਈਜ਼ ਤੱਕ ਦੇ ਹੋਣਗੇ ਵੀਰੇ ਤੁਹਾਡੇ ਕੋਲ?
ਇਹ ਦਸ ਫੁੱਟ ਤੋਂ ਲੈ ਕੇ ਚੌਦਾਂ ਪੰਦਰਾਂ ਫੁੱਟ ਤੱਕ ਜੀ, ਦਸ ਇੰਚ ਤੋਂ ਲੈ ਕੇ ਅਠਾਰਾਂ ਇੰਚ ਤੱਕ ਉੱਚਾ ਬਣਾਉਂਦੇ ਹਾਂ।
ਓਕੇ, ਠੀਕ ਆ।
ਹਾਂ ਹਾਂਜੀ।
ਤੇ ਲੱਕੜ ਇਹਦੇ ਵਿੱਚ ਕਿਹੜੀ ਲੱਗਦੀ ਹੈ ਵੀਰੇ?
ਇਹ ਦੇਸੀ ਕਿੱਕਰ ਦੇ ਵੀਰੇ ਉੱਪਰ ਇਹ ਜੰਡ ਆ, ਦੇਸੀ ਕਿੱਕਰ ਤੇ ਜੰਡ ਹੀ ਵਰਤਦੇ ਆ ਜ਼ਿਆਦਾ ਆਪਾਂ।
ਦੇਸੀ ਕਿੱਕਰ ਤੇ ਜਾਂਡੀ ਵਰਤਦੇ ਹੋ। ਉਹ ਪਰਲੇ ਪਾਸੇ ਜੰਡ ਵਾਲੇ ਆ।
ਹਾਂਜੀ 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 ਵੀਰੇ, ਇਹ ਦੇਸੀ ਕਿੱਕਰ ਹੈ ਜੀ।
ਓਕੇ, ਆਹ ਦੇਸੀ ਕਿੱਕਰ ਤੇ ਆ। ਇਹਨਾਂ ਵਿੱਚ ਰੇਟ ਦਾ ਫਰਕ ਕੀ ਆ?
ਹਾਂਜੀ, ਦੇਸੀ ਕਿੱਕਰ ਦਾ ਥੋੜ੍ਹਾ ਰੇਟ ਜ਼ਿਆਦਾ ਹੁੰਦਾ ਜੀ ਜੰਡ ਨੂੰ।
ਓਕੇ, ਇਹ ਕਿੰਨੇ ਦਾ ਹੋਊਗਾ ਜਿਵੇਂ ਆਹ, ਇਹ ਕਿੰਨੇ ਫੁੱਟ ਦਾ?
ਇਹ ਬਾਰਾਂ ਫੁੱਟ ਲੰਮਾ ਜੀ, ਫੁੱਟ ਉੱਚਾ, ਛੱਬੀ ਹਜ਼ਾਰ ਰੁਪਏ ਦਾ ਜੀ।
ਇਹ ਛੱਬੀ ਹਜ਼ਾਰ ਰੁਪਏ ਦਾ। ਉਹ ਥੋੜ੍ਹਾ ਜਿਹਾ ਸਸਤਾ ਮਿਲ ਜੂਗਾ।
ਹਾਂਜੀ ਹਾਂ ਹਾਂ ਉਹ ਬਾਈ ਕੁ ਹਜ਼ਾਰ ਦਾ ਰਹਿੰਦਾ, ਵੀਹ ਬਾਈ ਦਾ ਜੀ।
ਇਹਦੇ ਵਿੱਚ ਫਰਕ ਬਈ ਲੱਕੜ ਦਾ ਹੀ ਹੈ ਨਾ ਮੇਨ।
ਹਾਂ, ਲੱਕੜ ਦੀ ਕੁਆਲਿਟੀ ਦਾ ਹੀ ਫਰਕ ਆ, ਚੱਲ ਉਹ ਵੀ ਉਨਾ ਜਾਂਦਾ, ਚੱਲ ਉਹ ਵੀ ਉਨਾ ਜਾਂਦਾ ਜੀ।
ਓਕੇ, ਕੱਲੀ ਕੁਆਲਿਟੀ ਦਾ ਫਰਕ ਆ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਇਹਦੇ ਵਿੱਚ ਜਿਵੇਂ ਬਈ ਆ ਕੁੰਡੇ ਲੱਗਦੇ ਆ, ਇਹਦਾ ਕੀ ਸਾਈਜ਼ ਵਗੈਰਾ ਹੁੰਦਾ ਤੇ ਕਿੰਨੇ ਕਿੰਨੇ ਦੇ ਲੱਗਦੇ ਆ?
ਹਾਂਜੀ ਹਾਂਜੀ ਵੀਰੇ। ਇਹ ਸੱਤ ਸੂਤ ਦਾ ਤੇ ਇੰਚੀ ਦੀ ਰਾੜ ਪਾਉਣੇ ਵੀਰੇ ਆਪਾਂ ਵੱਡੇ ਸੁਹਾਗਿਆਂ 'ਚ।
ਓਕੇ, ਠੀਕ ਆ ਵੀਰੇ,
ਹਾਂ, ਸਾਰਿਆਂ 'ਚ ਹੈਵੀ ਕੁੰਡਾ ਵਰਤਿਆ ਹੁੰਦਾ, ਪਤਲਾ ਕੁੰਡਾ ਨਹੀਂ ਵਰਤਦੇ ਆਪਾਂ।
ਜਮਾ ਹੈਵੀ ਹੁੰਦਾ।
ਹਾਂਜੀ, ਵਿਚਾਲੇ ਵੀ ਆਪਾਂ ਲੱਕੜ ਦੀ ਥਾਂ ਤੇ ਪੈਪ ਪਾਉਂਦੇ ਆ ਜੀ, ਲੱਕੜ ਸਮੇਂ ਨੂੰ ਟੁੱਟ ਕੇ ਭੁਰ ਜਾਂਦੀ ਹੈ।
ਠੀਕ ਆ ਜੀ। ਹੂੰ ਅੱਛਾ, ਵਿਚਾਲੇ ਤੁਹਾਡੇ ਇੱਥੇ ਪੈਪ ਹੀ ਪਾਉਣੇ ਹੋ, ਲੱਕੜ ਨਹੀਂ ਪਾਉਂਦੇ।
ਹਾਂ, ਇਹ ਪੈਪ ਐ ਨਹੀਂ ਵੀ ਸੁਹਾਗਾ। ਹਾਂਜੀ ਹਾਂਜੀ, ਹਾਂ, ਵੱਡੀ ਬਾਸਲ ਲਾ ਕੇ ਪੰਜ ਥਾਵਾਂ ਬੰਨ੍ਹਦੇ ਆ ਵੀ ਵਿੰਗਾ ਨਾ ਹੋਵੇ ਕੱਲ੍ਹ ਨੂੰ।
ਠੀਕ ਆ ਬਈ, ਵਿੰਗਾ ਨਾ ਹੋਵੇ, ਪੂਰੀ ਮਜ਼ਬੂਤੀ ਆ ਕਹਿ ਲਈਏ ਵੀ, ਕੋਈ ਦਿੱਕਤ ਨਹੀਂ ਆਉਂਦੀ।
ਹਾਂ, ਹਾਂਜੀ ਹਾਂਜੀ। ਬਾਕੀ ਆਪਣਾ ਸੁਹਾਗਾ ਬੰਨਿਆ ਵਿੰਗਾ ਨਹੀਂ ਹੋਊ ਜੀ ਜ਼ਿੰਦਗੀ 'ਚ, ਫੁੱਲ ਗਾਰੰਟੀ ਹੋਊ ਵੀਰੇ।
ਠੀਕ ਆ, ਗਾਰੰਟੀ ਤੁਹਾਡੀ ਪੂਰੀ ਹੁੰਦੀ ਹੈ। ਲਓ ਜੀ, ਤੇ ਇੱਕ ਗੱਲ ਮੈਨੂੰ ਹੋਰ ਦੱਸੋ ਵੀ ਤੁਸੀਂ ਅੱਗੇ ਮੈਂ ਤੁਹਾਡੇ ਕੋਲ ਇੱਕ ਹੋਰ ਸੁਹਾਗਾ ਦੇਖੇ, ਇਹਦੇ ਲੋਹੇ ਦਾ ਫਰੇਮ ਹੁੰਦਾ ਗਾ, ਉਹ ਐਰਕੀ ਹੈ ਨਹੀਂ ਗਾ ਅੱਜ, ਕਿਵੇਂ ਉਹ ਕਿਵੇਂ ਕੀ ਸੇ?
ਹੂੰ ਹੂੰ ਹਾਂਜੀ ਹਾਂਜੀ। ਉਹ 'ਚ ਹਾਂ, ਉਹ 'ਚ ਵੀਰੇ ਟੋਟੇ ਪਾਉਂਦੇ ਹੁੰਦੇ ਜਿਹੜਾ ਡਾਹਣੇ 'ਚੋਂ ਮਾਲ ਕੱਢਿਆ ਹੁੰਦਾ, ਡਿਸਪੋਜ਼ਲ ਮਾਲ, ਉਹ ਚੱਲਣ 'ਚ ਵੀ ਵੈਸੇ ਉੱਦਾਂ ਸੁੱਧ ਨਹੀਂ ਚੱਲਦਾ, ਤੇ ਬਣਾਈ ਉਹ ਵੀ ਜਾਂਦੇ ਆ, ਬਣਾਈ ਇਹ ਵੀ ਜਾਂਦੇ ਆ ਜੀ।
ਠੀਕ ਹੈ ਜੀ। ਜੀ ਜੀ, ਓਕੇ ਓਕੇ, ਠੀਕ ਆ।
ਹਾਂਜੀ ਹਾਂਜੀ
ਇਹ ਬਾਈ ਚੈੱਕ ਕਰੋ ਤੁਸੀਂ, ਦਸ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ ਦੇ ਵੀਰੇ?
ਪੰਦਰਾਂ ਫੁੱਟ ਤੱਕ ਬਣ ਜਾਂਦਾ ਜੀ, ਦਸ ਇੰਚ ਤੋਂ ਲੈ ਕੇ ਡੇਢ ਫੁੱਟ ਤੱਕ ਉੱਚਾ ਬਣਾਉਂਦੇ, ਜਿੱਦਾਂ ਦੀ ਪਸੰਦ ਆ, ਦੋ ਫੱਟਾ, ਤਿੰਨ ਫੱਟਾ, ਸਿੰਗਲ ਫੱਟਾ।
ਦਸ ਜੀ ਦਾ ਬੰਦਾ ਆਪਦੇ ਹਿਸਾਬ ਨਾਲ ਆਰਡਰ ਤੇ ਬਣਵਾ ਸਕਦਾ ਜੀ।
ਹਾਂਜੀ ਹਾਂਜੀ। ਜਿਹੜਾ ਬਾਹਰ ਮਾਲ ਪਿਆ ਜੀ ਸਿੰਗਲ ਫੱਟਾ, ਉਹ ਹੁਸ਼ਿਆਰਪੁਰ ਨਹੀਂ ਸਿੰਗਲ ਫੱਟਾ ਚੱਲਦਾ।
ਜੀ ਓਕੇ
ਹਾਂ, ਆਹ ਮਲੇਰਕੋਟਲਾ ਨਹੀਂ ਆ ਦੋ ਫੱਟਾ।
ਓਕੇ। ਅੱਛਾ, ਦੋ ਫੁੱਟਾਂ ਮਲੇਰਕੋਟਲਾ ਨਹੀਂ ਚੱਲਦਾ ਉੱਧਰਲੇ ਪਾਸੇ ਜੀ ਵੀਰੇ।
ਹਾਂ, ਇਹ ਮਲੇਰਕੋਟਲੇ ਜਾਣਾ ਜੀ। ਹਾਂ, ਜਿਹੜਾ ਹੁਸ਼ਿਆਰਪੁਰ ਨਹੀਂ ਆ ਉਹ ਸਿੰਗਲ ਫੱਟਾ ਵਰਤਦੇ ਆ, ਆਪਣੇ ਏਰੀਏ 'ਚ ਸਾਰਾ ਤਿੰਨ ਫੱਟਾ ਹੀ ਚੱਲਦਾ ਜੀ।
ਠੀਕ ਆ ਠੀਕ ਆ ਠੀਕ ਆ। ਤੇ ਇਹ ਮੰਨ ਕੇ ਚਲੋ ਦਸ ਫੁੱਟ ਦੀ ਜੇ ਗੱਲ ਕਰੀਏ, ਕਿੰਨੇ ਕੁ ਦਾ ਪੈ ਜਾਂਦਾ ਰੇਟ ਦੇ ਵਿੱਚ?
ਹੂੰ ਹੂੰ। ਇਹ ਦਸ ਫੁੱਟ ਦਸ ਕੁ ਇੰਚ ਉੱਚਾ, ਦਸ ਕੁ ਹਜ਼ਾਰ ਦਾ ਹੁੰਦਾ ਜੀ।
ਦਸ ਫੁੱਟ ਲੰਬਾ ਤੇ ਦਸ ਇੰਚ ਉੱਚਾ, ਦਸ ਹਜ਼ਾਰ ਰੁਪਏ ਦਾ ਪਊਗਾ।
ਹਾਂਜੀ ਹਾਂਜੀ।
ਤੇ ਕਿੱਕਰ ਦੀ ਲੱਕੜ ਵਾਲਾ, ਜੰਡ ਵਾਲਾ, ਕਿੱਕਰ ਵਾਲਾ ਉਹ ਉਹੀ ਉਹੀ ਸਾਈਜ਼ 'ਚ ਕਿੱਕਰ ਵਾਲਾ ਸਾਢੇ ਬਾ ਉਹੀ ਸਾਈਜ਼ 'ਚ, ਉਹੀ ਸਾਈਜ਼ ਦੇ ਵਿੱਚ ਕਿੱਕਰ ਦੀ ਲੱਕੜ ਵਾਲਾ ਸਾਢੇ ਬਾਰਾਂ ਹਜ਼ਾਰ ਦਾ ਪਊਗਾ।
ਨਹੀਂ ਜੰਡ ਦਾ ਜੀ। ਹਾਂਜੀ ਹਾਂਜੀ। ਹਾਂ, ਕਿੱਕਰ ਵਾਲਾ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਉਹ ਸਾਈਜ਼। ਹਾਂਜੀ ਹਾਂਜੀ।
ਬਾਕੀ ਚੈੱਕ ਕਰ ਲਓ ਬਾਈ ਤੁਸੀਂ, ਤੇ ਕਿਸੇ ਵੀ ਕਿਸਾਨ ਨੇ ਆ ਕੇ ਦੇਖਣੇ ਆ ਤਾਂ ਘਰੇ ਵੀ ਆ ਸਕਦਾ ਨਾ ਵੀਰੇ।
ਹੂੰ ਹੂੰ। ਹਾਂਜੀ ਹਾਂਜੀ।
ਚੈੱਕ ਕਰੋ, ਆਏ ਨਹੀਂ ਕਹਿੰਦੇ ਵੀ ਆਓ ਤੇ ਲੈ ਜਾਓ, ਚੈੱਕ ਕਰਕੇ ਦੇਖੋ ਤੁਸੀਂ ਹਨਾ, ਚੈੱਕ ਕਰੋ, ਮਜ਼ਬੂਤੀ ਚੈੱਕ ਕਰੋ, ਫੇਰ ਭਾਵੇਂ ਲੈ ਕੇ ਜਾਓ।
ਹੂੰ ਹੂੰ।
ਤੇ ਬਾਈ ਹੋਰੀ ਪੁਰਾਣੇ ਆ ਇਹ ਕੰਮ ਦੇ ਵਿੱਚ, ਬਹੁਤ ਟਾਈਮ ਪੁਰਾਣਾ ਕੰਮ ਆ ਤੇ ਬਹੁਤ ਮੰਨ ਕੇ ਚਲੋ ਵੇਚ ਹੁਣ ਪਤਾ ਕਿ ਕਿੰਨੇ ਕੁ ਸੇਲ ਕਰ ਦੇਣਗੇ ਬਾਈ, ਅੰਦਾਜ਼ਾ ਜਿਹਾ ਕਿ ਅੰਦਾਜ਼ਾ ਹੀ ਨਹੀਂ ਕੋਈ?
ਹੁਣ ਤੱਕ ਬਹੁਤ ਜ਼ਿਆਦਾ ਜੀ, ਹੁਣ ਤੱਕ ਗਿਣਤੀ ਤੋਂ ਬਾਹਰ ਹੀ ਹੈ ਗੱਲ ਜੀ।
ਜੀ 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 ਜੀ।
ਹਾਂਜੀ।
ਇਹ ਕਿੰਨੇ ਕੁ ਕਹਿ ਦਈਏ ਵੀ ਇੱਕ ਔਸਤ ਮੈਂ ਕਹਿ ਦਈਏ ਵੀ ਸਾਲ ਕੁ ਦੇ ਵਿੱਚ ਇੰਨੇ ਕੁ ਸੇਲ ਹੋ ਜਾਂਦੇ ਆ?
ਹੁਣ ਤਾਂ ਪੰਜ ਛੇ ਸੌ ਪੀਸ ਤੇ ਜਾ ਵੜਦਾ ਜੀ ਸਾਲ ਦਾ।
ਸਾਲ ਦੇ ਵਿੱਚ ਪੰਜ ਛੇ ਸੌ ਪੀਸ ਵਿਕ ਜਾਂਦਾ।
ਹਾਂਜੀ ਹਾਂਜੀ ਹਾਂਜੀ। ਵਿੱਚ ਦੀ ਅਸੀਂ ਥੋੜ੍ਹਾ ਜਿਹਾ ਖੇਤੀ ਦਾ ਕਰਕੇ ਘਟਾ ਦਿੰਦੇ ਕੰਮ, ਨਾਲ ਖੇਤੀ ਦਾ ਕੰਮ ਆ, ਨਹੀਂ ਤੇ ਬਾਰਾਂ ਮਹੀਨੇ ਚੱਲੀ ਜਾਂਦਾ ਆਪਣਾ ਜੀ।
ਜੀ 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 ਬਾਰਾਂ ਮਹੀਨੇ ਚੱਲੀ ਆ।
ਹਾਂਜੀ ਹਾਂਜੀ।
ਲਓ ਜੀ, ਸ਼ੇਅਰ ਕਰ ਦਿਓ ਤੇ ਕੰਟੈਕਟ ਨੰਬਰ ਬੋਲ ਦਿਓ ਵੀਰੇ।
ਛਿਆਨਵੇਂ ਪੰਜ ਤੇਤੀ ਇਕਹੱਤਰ ਤਿੰਨ ਬਾਈ।
ਲਓ ਜੀ, ਇਹ ਨੰਬਰ ਤੇ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ, ਨੰਬਰ ਦਿੱਤਾ ਹੋਇਆ ਤੇ ਲੋਕੇਸ਼ਨ ਆਪਾਂ ਵੀਡੀਓ ਦੇ ਸ਼ੁਰੂ ਚ ਬੋਲਤੀ ਆ। ਧੰਨਵਾਦ।